ਤਨਵੀਰ ਸਿੰਘ ਗੋਲਡੀ ਦੇ ਚਰਚੇ ਚੱਲ ਰਹੇ ਨੇ ਕਿ ਆਮ ਆਦਮੀ ਪਾਰਟੀ ਸ਼ਾਮਲ ਹੋ ਸਕਣਗੇ। ਦੇਖੋ ਮੇਰੇ ਕੋਲ ਅਜੇ ਕੋਈ ਇਦਾਂ ਦੀ ਕੋਈ ਇਨਫੋਰਮੇਸ਼ਨ ਨਹੀਂ। ਸੋ ਪਾਸ ਸਿੰਘ ਕਹਿ ਰਿਹਾ ਕਹਿ ਰਹੇ ਨੇ ਕਿ ਦੋ ਦਿਨ ਤੋਂ ਟੱਚ 'ਚ ਨੇ। ਆਹ ਬਹੁਣੋ ਸੋਚੋ ਹੋ ਰਿਹਾਗਾ ਗੋਲਡੀ ਸਾਹਿਬ ਦਾ। ਕੀਤਾ ਖਹਿਰਾ ਸਾਹਿਬ ਨੇ ਉਦੋਂ ਸੋਚਣਾ ਸੀ ਕਿ ਜਦੋਂ ਢੀਂਡਸਾ ਸਾਹਿਬ ਨੂੰ ਤਾਂ ਕਹਿ ਲੋ ਵੀ ਕਹਿ ਰਹੇ ਸੀਗੇ ਉਹ ਵੀ ਢੀਂਡਸਾ ਸਾਹਿਬ ਦੇ ਨਾਲ ਤੱਕਾ ਹੋਇਆ ਬੇਇਨਸਾਫੀ ਹੋਈ ਆ ਹਨਾ ਤੇ ਅਸੀਂ ਬਿਲਕੁਲ ਮੰਨਦੇ ਆ ਵੀ ਉਹਨਾਂ ਦੇ ਨਾਲ ਹੋਈ ਆ। ਤੇ ਕਹਿ ਰਹੇ ਸੀਗੇ ਵੀ ਸੋ ਉਹਨਾਂ ਦਾ ਸਵਾਗਤ ਕਰਦੇ ਆ ਤੇ ਭਾਈ ਬੇਇਨਸਾਫੀ ਫਿਰ ਹੋ ਰਾਂ ਦੇ ਨਾਲ ਵੀ ਹੋਈ ਸੀ ਜਦੋਂ ਤੁਸੀਂ ਇੱਥੇ ਆਏ ਸੀ ਤੇ ਨਾਲ ਤੁਸੀਂ ਨਾਲ ਖੜਕੜ ਕੇ ਚਾਹੇ ਗੋਲਡੀ ਐ ਚਾਹੇ ਸਿੰਗਲਾ ਜੀ ਐ ਚਾਹੇ ਬੀਬੀ ਪੱਠਲ ਨੇ ਸਾਰਿਆਂ ਦੇ ਬਰਾਬਰ ਖੜ ਕੇ ਖੈਰਾ ਸਾਹਿਬ ਵੀ ਕਹਿੰਦੇ ਸੀ ਨਾ ਕਿ ਭਾਈ ਜੇ ਤਾਂ ਮੇਰੇ ਨਾਲ ਕੋਈ ਮੈਂ ਹਾਈ ਕਮਾਂਡ ਨੂੰ ਕਿਹਾ ਸੀ ਵੀ ਜੇ ਤਾਂ ਮੇਰੇ ਨਾਲ ਕੋਈ ਕਾਬਲ ਹੈ ਉਹਨੂੰ ਦੇ ਦਿਓ ਨਹੀਂ ਮੈਨੂੰ ਦੇ ਦਿਓ ਇਟ ਮੀਨ ਤੁਸੀਂ ਨਾਲ ਖੜਾ-ਖੜਾ ਕੇ ਵੇਚਤੀਆਂ ਕਰੋਗੇ ਤਾਂ ਬੰਦਾ ਨੰਬਰ ਆਫ ਹੀ ਕਰੂਗਾ ਔਰ ਕੀ ਕਰੂਗਾ ਜੀ ਪੀ ਨੂੰ ਕੋਈ ਫਾਇਦਾ ਹੋਏਗਾ ਕਿ ਸੰਗਰੂਪ ਤੋਂ ਜਿਹੜੇ ਵਿਜੇਂਦਰ ਸਿੰਘ ਲਾਸੀ ਅਨੰਦਪੁਰ ਲੈ ਕੇ ਚਲੇ ਗਏ ਨੇ ਕੋਲਦੀ ਸਾਹਿਬ ਕਹਿਰਾ ਸਾਹਿਬ ਦਾ ਫੋਨ ਵੀ ਚੈੱਕ ਕਰੇ ਇਹ ਚੀਜ਼ਾਂ ਦਾ ਕਿਤੇ ਨਾ ਕਿਤੇ ਦੋ ਹੱਲੇ ਖਾਲੀ ਹੋ ਰਹੇ ਨੇ ਇਹ ਕੋ ਕੁਦਰਤੀ ਹੈ ਜਿਹੜਾ ਫਾਇਦਾ ਤਾਂ ਜਦੋਂ ਕੋਈ ਪਾਰਟੀ ਜਿਹੜੀ ਕਮਜ਼ੋਰ ਦਿਖੇ ਇਹਨਾਂ ਚੀਜ਼ਾਂ ਦੇ ਨਾਲ ਵਰਕਰਾਂ ਦੇ ਹੌਸਲੇ ਵੀ ਉਹਨਾਂ ਦੇ ਇਹਦੇ ਬਿਲਕੁਲ ਡਿੱਗ ਚੁੱਕੇ ਹੋਣਗੇ ਪਹਿਲਾਂ ਹੀ ਡਿੱਗੇ ਹੋਇਆ ਕਿਉਂਕਿ ਵਰਕਰ ਘਟੂ ਘਟ ਰਹੀ ਸੋਚਦਾ ਅੱਜ ਜਿਹੜਾ ਸੰਗਰੂਰ ਚ ਵਰਕਰ ਕੰਮ ਕਰ ਰਿਹਾ ਵੀ ਭਾਈ ਮੈਂ ਜਦੋਂ ਪਿੰਡ 'ਚ ਆ ਕੇ ਵੋਟਾਂ ਮੰਗਦਾ ਉਹ ਪਿੰਡ ਵਾਲੇ ਕਹਿੰਦੇ ਆ ਵੀ ਭਾਈ ਕੱਲ ਨੂੰ ਵੀਰ ਸਾਨੂੰ ਦੀ ਕੋਲ ਲੈ ਕੇ ਚੱਲਣੀ ਅੱਜ ਕਿਹੜਾ ਸੰਗਰੂਰ ਲੋਕ ਸਭਾ ਦਾ ਵਰਕਰ ਇਸ ਗੱਲ ਦੀ ਗਰੰਟੀ ਲੈ ਸਕਦਾ ਵੀ ਭਾਈ ਮੈਂ ਕੱਲ ਨੂੰ ਸੰਗਰੂਰ ਦੇ ਕੱਲੇ ਕੱਲੇ ਪਿੰਡ ਦੇ ਵਰਕਰ ਨੂੰ ਮੈਂ ਉੱਥੇ ਖੈਰਾ ਸਾਹਿਬ ਕੋਲ ਲੈ ਜਾਊਂਗਾ ਕਿਉਂਕਿ ਵਰਕਰ ਨੂੰ ਆਪ ਨੂੰ ਪਤਾ ਵੀ ਖੈਰਾ ਸਾਹਿਬ ਦਾ ਘਰ ਕਿੱਥੇ ਆ ਹੈ ਹੈ ਵੀ ਚੰਡੀਗੜ੍ਹ ਰਹਿੰਦੇ ਆ ਕਿ ਪੁਲਾਥਰ ਰਹਿੰਦੇ ਆ ਸਾਡੇ ਤਾਂ ਇਹ ਨਹੀਂ ਪਤਾ ਵਰਕਰਾਂ ਨੂੰ ਵੀ ਖੈਰਾ ਸਾਹਿਬ ਦਾ ਜ਼ిల్లా ਕਿਹੜਾ ਜਿਹੜਾ ਉਹ ਪੈਂਦਾ ਸੋ ਉਹਨਾਂ ਨੂੰ ਵੀ ਪਤਾ ਹੈ ਵੀ ਖੈਰਾ ਸਾਹਿਬ ਸੁਖਨਾ ਲੇਕ ਤੇ ਵਾਕ ਕਰਨ ਵਾਲੇ ਬੰਦੇ ਆ ਆ ਬਨਾਸਰ ਬਾਗ ਚ ਇੱਕ ਜੂ ਤਾਂ ਕਿ ਜਿਹੜੀ ਸੈਰ ਆ ਉਹ ਕਰਨੀ ਆ ਮੁੜ ਕੇ ਦੁਬਾਰਾ ਕਿਤੇ ਨਹੀਂ ਦੇਖਣਾ ਉਹ ਜਿਹਨੂੰ ਉੱਥੇ ਆਦਤ ਪਈ ਹੋਵੇ ਨਾ ਜਿਹੜਾ ਮੱਧਿਆ ਮਾਰਗ ਤੋਂ ਪਰਲੇ ਪਾਸ ਜਿਹੜੇ ਰਹਿੰਦੇ ਆ ਵੱਡੇ ਸੈਕਟਰਾਂ ਵਾਲੇ ਵੱਡੇ ਲੋਕ ਉਹ ਇੱਥੇ ਨਹੀਂ ਆ ਸਕਦੇ ਉਹ ਠੀਕ ਹੈ ਜੇ ਮੈਂ ਪਹਿਲਾਂ ਕਿਹਾ ਸੀਗਾ ਵੀ ਭਾਈ ਖੈਰਾ ਸਾਹਿਬ ਨੂੰ ਪਿੰਡਾਂ ਦੇ ਨਾਂ ਨਹੀਂ ਪਤਾ ਉਵੇਂ ਮੈਂ ਇਹ ਵੀ ਕਿਹਾ ਮੈਂ ਕਿਹਾ ਵੀ ਸੰਗਰੂਰ ਵੀ ਨੈਵੀਗੇਸ਼ਨ ਲਾ ਕੇ ਆਉਂਦਾ ਖੈਰਾ ਸਾਹਿਬ ਸੋ ਇੱਥੇ ਸੰਗਰੂਰ ਮੈਨੂੰ ਲੱਗਦਾ ਮੈਂ ਅੰਦਰ ਜ਼ਿਕਰ ਕੀਤਾ ਮੈਂ ਕਿਹਾ ਇਹ ਤਾਂ ਬੜੇ ਬਾਰੀ ਸੁਣਿਆ ਸੀਗਾ ਵੀ ਭਾਈ ਕੋਈ ਗਰਮੀਆਂ ਦੇ ਛੁੱਟੀਆਂ ਮਣਾਉਣ ਕੁਲੂ ਜਾ ਰਿਹਾ ਖੈਰਾ ਸਾਹਿਬ ਵਰਗੇ ਵੱਡੇ ਬੰਦੇ ਸ਼ਾਇਨਗਨ ਵੀza ਲੈ ਕੇ ਯੂਰਪ ਵੀ ਚਲੇ ਜਾਂਦੇ ਆ ਪਰ ਪਹਿਲੀ ਵਾਰ ਹੈ ਕੋਈ ਬੰਦਾ ਗਰਮੀਆਂ ਦੀਆਂ ਛੁੱਟੀਆਂ ਮਣਾਉਣ ਉਹ ਸੰਗਰੂਰ ਆਇਆ ਹਨ ਮਨਾ ਕੇ ਚਲੋ 1 ਜੂਨ ਤੋਂ ਬਾਅਦ ਜਿਹੜਾ ਉਹ ਚਲੇ ਜਾਣਗੇ ਪਰ ਮੈਂ ਕਾਂਗਰਸ ਦੇ ਵਰਕਰਾਂ ਨੂੰ ਜ਼ਰੂਰ ਕਹੂੰਗਾ ਵੀ ਭਾਈ ਕੱਲਾ ਮੀਤ ਐ ਜਿਹੜਾ ਸੰਗਰੂਰ ਦਾ ਜੇ ਤੁਸੀਂ ਪਿੰਡ 'ਚ ਜ਼ਿੰਮੇਵਾਰੀ ਲੈਣੇ ਹੋ ਤਾਂ ਕੱਲ ਨੂੰ ਮੀਤ ਹੀ ਐ ਜਿੱਦੀ ਜਾ ਕੇ ਤੁਸੀਂ ਬਾਹ ਫੜ ਸਕਦੇ ਹੋ ਮਲਾ ਸਕਦੇ ਹੋ ਸੋ ਸਾਰੇ ਭਾਈ ਮੈਂ ਤਾਂ ਜਿਹੜੇ ਸੰਗਰੂਰ ਵਾਲੇ ਕਿਸੇ ਵੀ ਸਿਆਸੀ ਪਾਰਟੀ ਦੇ ਵਰਕਰ ਐ ਸਾਰਿਆਂ ਨੂੰ ਕਹੂੰਗਾ ਵੀ ਭਾਈ ਸਾਡੇ ਨਾਲ ਜੜੋ ਘਟੋ ਘਟ ਮੀਤ ਨੂੰ ਬਾਹ ਫੜ ਕੇ ਇਥੋਂ ਲੰਘਿਆ ਕਰੂੰਗਾ ਬਰਨਾਲੇ ਤੋਂ ਦਿੱਲੀ ਨੂੰ ਆਹੀ ਸੰਗਰੂਰ ਵੱਜ ਦੀ ਰਾਹ ਹੈਗਾ ਇੱਥੇ ਰੁਕਤਾ ਲਿਆ ਕਰੂੰਗੇ ਤੁਹਾਨੂੰ ਮਿਲਤਾ ਜਾ ਕੇ ਮੂੰ ਚਾਹ ਬਣ ਦੇ ਪੀ ਜਾ ਕਰੂੰਗਾ ਇਹਨਾਂ ਨੇ ਕਿਸੇ ਨੇ ਜਿਹੜੀ ਬਾਤ ਨਹੀਂ ਥੋੜੀ ਪੁੱਛਣੀ